ਦੋਸਤੋ, ਅੱਜ ਆਪਾਂ ਤੁਹਾਨੂੰ ਸਿਖਾਵਾਂਗੇ YouTube ਚੈਨਲ ਕਿਵੇਂ ਬਣਾਉਣਾ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਆਪਣਾ YouTube ਚੈਨਲ ਖੋਲ੍ਹਣਾ। ਲਓ ਜੀ, ਆਪਾਂ ਲੋਗੋ ਵਾਲਾ ਆਪਸ਼ਨ ਖੋਲ੍ਹ ਲਿਆ, ਫੋਟੋ ਵਾਲਾ, ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਸੈਟਿੰਗ ਦੇ ਵਿੱਚ ਜਾਣਾ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਤੁਹਾਡੇ ਕੋਲੇ ਆਪਸ਼ਨ ਬਹੁਤ ਆਉਣਗੇ, ਜਿਵੇਂ ਕਿ ਪਰਚੇਜ਼ ਐਂਡ ਮੈਂਬਰਸ਼ਿਪ ਅਕਾਊਂਟ ਆਊਗਾ ਨਾ ਜਿਹੜਾ ਸੈਕਿੰਡ ਆਪਸ਼ਨ, ਉਹਨੂੰ ਤੁਸੀਂ ਕਰਨਾ ਓਪਨ। ਲਓ ਜੀ, ਉਹ ਓਪਨ ਕਰ ਲਿਆ ਤੇ ਆਪਣੇ ਲਵੇ ਜਿਹੜੇ ਜਿਹੜੇ ਚੈਨਲ ਹੋਣਗੇ ਉਹ ਤੁਹਾਡੇ ਸ਼ੋਅ ਹੋ ਜਾਣਗੇ। ਅਦਰਵਾਈਜ਼ ਤੁਸੀਂ ਕੋਈ ਹੋਰ ਚੈਨਲ ਬਣਾਉਣਾ ਚਾਹੁੰਦੇ ਹੋ, ਤੁਸੀਂ ਕੀ ਕਰਨਾ, ਸਭ ਤੋਂ ਥੱਲੇ ਆ ਜਾਣਾ ਗਾ, ਆਹ ਲਿਖਿਆ ਹੋਇਆ ਐਡ ਅਕਾਊਂਟ, ਇਹਨੂੰ ਕਰਨਾ ਤੁਸੀਂ ਨੇ ਓਪਨ। ਇਹਨੂੰ ਓਪਨ ਕਰਨ ਤੋਂ ਬਾਅਦ YouTube want to use Google dot com to sign in. ਲਓ ਜੀ, ਆਪਾਂ ਨੇ ਕਰਤਾ ਕੰਟੀਨਿਊ। ਕੰਟੀਨਿਊ ਕਰਨ ਤੋਂ ਬਾਅਦ ਤੁਸੀਂ ਨੇ ਸਭ ਤੋਂ ਥੱਲੇ ਜਾਣਾ। ਥੱਲੇ ਕੀ ਲਿਖਿਆ ਹੋਇਆ? ਕ੍ਰੀਏਟ ਅਕਾਊਂਟ, ਇਹਨੂੰ ਤੁਸੀਂ ਨੇ ਕਰਨਾ ਓਪਨ। ਇਹ ਦੋ ਆਪਸ਼ਨ ਦੇਣਗੇ, ਇਹ ਕਹਿੰਦਾ for my personal use, for work or my business. ਤੁਸੀਂ ਨੇ ਫਸਟ ਵਾਲੀ ਆਪਸ਼ਨ ਸਿਲੈਕਟ ਕਰਨੀ ਆ। ਹੁਣ ਇੱਥੇ ਫਸਟ ਨੇਮ, ਸਰਨੇਮ, ਹੁਣ ਤੁਸੀਂ ਜਿਹੜਾ ਵੀ ਮੰਨ ਲਓ ਨਾਮ ਰੱਖਣਾ ਚਾਹੁੰਦੇ ਹੋਗੇ ਉਹ ਰੱਖ ਸਕਦੇ ਹੋ। ਜਿਵੇਂ ਕਿ ਮੈਂ ਨਾਮ ਰੱਖੂੰਗਾ ਟੈਕਨੀਕਲ ਟੈਕਨੀਕਲ ਗੁਰੀ। ਲਓ ਜੀ, ਆਪਾਂ ਨੇ ਨਾਮ ਰੱਖਤਾ ਟੈਕਨੀਕਲ ਗੁਰੀ। ਚਲੋ ਜੀ, ਅੱਗੇ ਬੇਸਿਕ ਬੇਸਿਕ ਇਨਫੋਰਮੇਸ਼ਨ ਆ ਰਹੀ ਹੈਗੀ ਹੈ ਨਾ, enter your birth and gender. ਅਤੇ ਆਪਾਂ ਨੇ ਕੀ ਕਰਨਾ, ਜਿਹੜੀ ਤੁਹਾਡੀ ਡੇਟ ਆਫ ਬਰਥ ਹੋਊਗੀ ਉਹ ਤੁਸੀਂ ਨੇ ਸਿਲੈਕਟ ਕਰਨੀ ਹੈ। ਜਿਵੇਂ ਇੱਧਰ ਕੋਈ ਦਿਨ ਆ ਜਿਹੜਾ ਉਹ ਸਿਲੈਕਟ ਕਰ ਲਓ, ਓਰੀਜਨਲ ਕਰਨੇ ਤਾਂ ਕਰ ਲਓ, ਕੋਈ ਚੱਕਰ ਨਹੀਂ ਬਾਕੀ ਤਾਂ। ਅਤੇ ਉਦੋਂ ਬਾਅਦ ਕੀ ਆ ਗਿਆ, ਮੰਥ ਆ ਗਿਆ। ਤੁਹਾਡੇ ਡੇਟ ਆਫ ਬਰਥ the month ਕਿਹੜਾ ਹੈਗਾ, ਮੰਨ ਲਾ ਜੇ ਜਨਵਰੀ, ਫਰਵਰੀ, ਮਾਰਚ, ਤਾਂ ਉਹ ਸਿਲੈਕਟ ਕਰਨਾ ਤੁਸੀਂ ਨੇ। ਆਪਣਾ ਮਾਰਚ ਆ ਤਾਂ ਮਾਰਚ ਕਰ ਲਿਆ। ਅਤੇ ਇੱਦੂ ਬਾਅਦ ਕੀ ਕਰਨਾ ਬਾਈ ਜੀ, ਯੀਅਰਸ ਕਰਨਾ ਗਾ, ਜਿਵੇਂ ਸਾਲ ਹੈ ਨਾ, ਕਿੰਨੇ ਸਾਲ ਦੇ ਵਿੱਚ ਤੁਹਾਡੀ ਡੇਟ ਆਫ ਬਰਥ ਹੋਈ ਸੀਗੀ। ਮੰਨ ਲਓ ਆਪਣਾ ਉੱਨੀ ਸੌ ਬਾਨਵੇਂ ਆ ਹੈ ਨਾ, ਅਤੇ ਆਪਾਂ ਨੇ ਬਾਨਵੇਂ ਕਰ ਲਿਆ। ਜੇਕਰ ਤੁਸੀਂ ਮੇਲ ਆ ਤਾਂ ਮੇਲ ਕਰੋ, ਜੇ ਫੀਮੇਲ ਆ ਤਾਂ ਫੀਮੇਲ ਕਰੋ। ਆਪਾਂ ਮੇਲ ਆ ਤਾਂ ਮੇਲ ਕਰਤਾ। ਇਹ ਐਂਟਰ ਕਰਨ ਤੋਂ ਬਾਅਦ ਆਪਾਂ ਨੇ ਕਰਨਾ ਨੈਕਸਟ ਕਰਨਾ। ਲਓ ਜੀ, ਨੈਕਸਟ ਕਰਿਆ ਅਤੇ ਹੁਣ ਤੁਸੀਂ ਨੇ ਚੂਜ਼ ਕਰਨਾ, ਜਾਂ ਇਹਨਾਂ 'ਚੋਂ ਚੂਜ਼ ਕਰ ਸਕਦੇ ਹੋ ਜਾਂ ਕੋਈ ਹੋਰ ਰੱਖ ਸਕਦੇ ਹੋ, ਜਿਵੇਂ Guri technical at the rate Gmail dot com ਆਪਣੀ ਹੈ ਨਾ, ਅਤੇ technical Guri twenty at the rate Gmail dot com. ਅਤੇ ਮੈਨੂੰ ਫਸਟ ਵਾਲੀ ਵਧੀਆ ਲੱਗੀ ਅਤੇ ਆਪਾਂ ਇਹ ਕਰਾਂਗੇ ਸਿਲੈਕਟ। ਲਓ ਜੀ, ਸਿਲੈਕਟ ਕਰੀ ਅਤੇ ਕਰਦੇ ਨੈਕਸਟ। ਨੈਕਸਟ ਕਰਨ ਤੋਂ ਬਾਅਦ ਕੀ ਹੈ ਦੋਸਤੋ, ਤੁਸੀਂ ਨੇ ਆਪਣਾ ਪਾਸਵਰਡ ਪਾਸਵਰਡ ਰੱਖਣਾ ਆਪਣੇ ਤਰੀਕੇ ਨਾਲ, ਕੋਈ ਵੀ ਰੱਖ ਸਕਦੇ ਹੋ, ਯੂਨੀਕ ਜਿਹਾ ਹੋਵੇ, ਵਧੀਆ ਜਿਹਾ ਹੈ ਨਾ, ਤੁਹਾਡੇ ਯਾਦ ਵੀ ਹੋਣਾ ਚਾਹੀਦਾ ਅਤੇ ਮੇਲ ਵੀ ਨਹੀਂ ਖਾਣਾ ਚਾਹੀਦਾ ਕਿਸੇ ਹੋਰ ਅੱਖਰਾਂ ਨਾਲ, ਤਾਂ ਜੋ ਸਰਚਿੰਗ ਦੇ ਵਿੱਚ ਆ ਜਾਵੇ ਉਹ ਹੈ ਨਾ। ਅਤੇ ਲਓ ਜੀ, ਆਪਾਂ ਆਪਣਾ ਪਾਸਵਰਡ ਰੱਖ ਦਿਆਂਗੇ।
ਜਿਹੜਾ ਤੁਸੀਂ ਪਾਸਵਰਡ ਰੱਖੋਗੇ, ਇਹਨੂੰ ਤੁਸੀਂ ਸਕਰੀਨਸ਼ਾਟ ਮਾਰ ਸਕਦੇ ਹੋ ਤਾਂ ਕਿ ਲਾਈਫ ਟਾਈਮ ਵਾਸਤੇ ਤੁਹਾਡੇ ਕੋਲ ਜਮ੍ਹਾਂ ਹੋ ਸਕੇ, ਹੈ ਨਾ। ਅਤੇ ਲਓ ਜੀ, ਆਪਾਂ ਨੇ ਪਾਸਵਰਡ ਇਹਦੇ ਵਿੱਚ ਭਰ ਲਿਆ ਅਤੇ ਸਕਰੀਨਸ਼ਾਟ ਵੀ ਮਾਰਤਾ ਅਤੇ ਹੁਣ ਨੈਕਸਟ ਕਰ ਦਿਆਂਗੇ, ਦੇਖਦੇ ਹਾਂ ਚੱਕੂਗਾ। ਹਾਂਜੀ, ਚੱਕ ਲਿਆ। ਅਤੇ ਐਡ ਫੋਨ ਨੰਬਰ, ਤੁਸੀਂ ਨੇ ਇਹਦੇ ਵਿੱਚ ਕੀ ਕਰਨਾ, ਆਪਣਾ ਫੋਨ ਨੰਬਰ ਆ ਜਿਹੜਾ, ਹੈ ਨਾ, ਉਹਦੇ ਉੱਪਰ ਉਹ ਨੰਬਰ ਭਰਨਾ ਗਾ। ਲਓ ਜੀ, ਭਰਿਆ, ਇਹਦੇ ਤੁਹਾਡੀ ਓ ਟੀ ਪੀ ਆਊਗੀ। ਅਤੇ ਕੰਟਰੀ ਤਾਂ ਆਲਰੇਡੀ ਆਪਣੀ ਇਹੀ ਆ, ਹੈ ਨਾ, ਸਿਲੈਕਟ ਆ। ਅਤੇ ਬਾਈ ਜੀ, ਬਾਕੀ ਨੰਬਰ ਉਹੀ ਭਰਨਾ ਤੁਸੀਂ ਨੇ ਜਿਹੜਾ ਤੁਹਾਡੇ ਫੋਨ 'ਚ ਚੱਲ ਰਿਹਾ, ਕਿਉਂਕਿ ਉਹ 'ਤੇ ਓ ਟੀ ਪੀ ਆਉਂਦੀ ਹੈਗੀ, ਓ ਟੀ ਪੀ ਤੁਸੀਂ ਨੇ ਭਰਨੀ ਹੁੰਦੀ ਹੈ, ਹੈ ਨਾ। ਸੋ ਹੁਣ ਥੱਲੇ ਦੇਖ ਸਕਦੇ ਹੋ ਤੁਸੀਂ, ਆਪਣੇ ਨੰਬਰ ਭਰਿਆ, ਨੰਬਰ ਭਰਨ ਤੋਂ ਬਾਅਦ ਯੈਸ I am ਇਨ, ਇਹ ਸਾਰਾ ਕੰਟਰੋਲ ਦੇਣਾ ਪੈਣਾ, ਸਿਸਟਮ ਕੰਟਰੋਲ ਦੇਤਾ। ਲਓ ਜੀ, ਉਰੇ ਐਂਟਰ ਦਾ ਕੋਡ, ਉਰੇ ਕੋਡ ਆਊਗਾ, ਓ ਟੀ ਪੀ ਆਊਗੀ, ਓ ਟੀ ਪੀ ਆਪਣੀ ਆ ਗਈ। ਲਓ ਜੀ, ਆਪਾਂ ਨੇ ਓ ਟੀ ਪੀ ਦਿੱਤੀ ਆ, ਪਰ ਹੁਣ ਕਰਦੇ ਆ ਨੈਕਸਟ। ਨੈਕਸਟ ਕਰਨ ਤੋਂ ਬਾਅਦ ਲਓ ਜੀ, ਇੱਕ ਵਾਰੀ ਫੇਰ ਨੈਕਸਟ ਕਰਦੇ ਹਾਂ। Review your account information. So information ਜਿਹੜੀ ਦਿੱਤੀ ਹੈਗੀ ਉਹ ਚੈੱਕ ਵੀ ਕਰ ਰਹੇ ਨੇਗੇ। ਬਾਕੀ ਹੁਣ ਥੱਲੇ ਜਾਣਾ, ਇਦੋਂ ਬਾਅਦ ਪ੍ਰਾਈਵੇਸੀ ਐਂਡ ਟਰਮ, ਹੈ ਨਾ, ਤੋਂ ਥੱਲੇ ਚਲੀ ਜਾਣਾ, ਜਾ ਜਾਣਾ ਤੁਸੀਂ, ਜਾਈ ਜਾਣਾ। ਆਹ ਦੇਖੋ ਜੀ, I agree, ਹੈ ਨਾ, ਵੀ ਮੈਂ ਇਹ ਸਾਰੀ ਜਾਣਕਾਰੀ ਪੜ੍ਹ ਲਈ ਆ, ਵੀ ਮੈਂ ਸਹਿਮਤ ਹਾਂ। ਜੇਕਰ ਤੁਸੀਂ ਚਾਹੁੰਦੇ ਹੋ, ਆਪਾਂ ਜਾਣਕਾਰੀ ਵੀ ਪੜ੍ਹ ਦਿੰਦੇ ਹੈਗੇ ਥੋੜ੍ਹੀ ਜੀ। Data that we process when you Google, ਹੈ ਨਾ, ਵਾਈ ਵੀ ਪ੍ਰੋਸੈਸ it ਅਤੇ conveying data you are in control, ਇਹ ਸਾਰਾ ਕੰਟਰੋਲ ਤੁਹਾਡਾ ਗੂਗਲ ਕੋਲੇ ਜਾਣਾਗਾ। ਅਤੇ I agree ਕਰ ਦਿਓ। ਲਓ ਜੀ, ਐਗਰੀ ਕਰਤਾ ਆਪਾਂ ਨੇ ਵੀ ਮੈਂ ਸਹਿਮਤ ਹਾਂ ਸਾਰੀ ਜਾਣਕਾਰੀ ਤੋਂ। ਲਓ ਦੋਸਤੋ, ਕੰਗ੍ਰੈਚੁਲੇਸ਼ਨ, ਤੁਹਾਡਾ ਅਕਾਊਂਟ ਬਣ ਗਿਆ ਅਤੇ ਉਹੀ ਉਹੀ ਖੁੱਲ੍ਹ ਗਿਆ ਜਿਹੜਾ ਆਪਾਂ ਨੇ ਨਵਾਂ ਖਾਤਾ ਬਣਾਇਆ ਹੈਗਾ, ਉਹ ਖੁੱਲ੍ਹ ਗਿਆ। ਕਿੱਦਾਂ ਪਤਾ ਲੱਗਣਾ ਇਹ? ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਬਾਈ ਜੀ, ਇਹ ਗੁਰੀ ਟੈਕਨੀਕਲ ਗੁਰੀ ਖੁੱਲ੍ਹ ਗਿਆ। ਅਤੇ ਕੀ ਕਰਨਾ ਤੁਸੀਂ ਨੇ ਇਹ 'ਤੇ ਹੁਣ ਮੰਨ ਲਓ ਆਪਣਾ ਵਧੀਆ ਜਿਹਾ ਉਹ ਬਣਾ ਕੇ, ਥੰਬਨੇਲ ਵਗੈਰਾ ਬਣਾ ਕੇ, ਹੈ ਨਾ, ਲੋਗੋ ਬਣਾ ਕੇ ਤੁਸੀਂ ਇਹਨੂੰ ਆਪਸ਼ਨ ਨੂੰ ਸਿਲੈਕਟ ਕਰਕੇ ਫੋਟੋ ਲਾ ਸਕਦੇ ਹੋ, ਵਧੀਆ ਅਟਰੈਕਟਿਵ ਬਣਾ ਸਕਦੇ ਹੋਗੇ। ਆਹ ਸੈਟਿੰਗ ਆ ਗਈ ਬਾਈ ਜੀ। ਜੇ ਉਹ ਹੋਰੇ ਉਸੇ ਅਕਾਊਂਟ ਦੇ ਵਿੱਚ ਜਾਣਾ, ਤੁਸੀਂ ਉਸੇ ਅਕਾਊਂਟ ਵੀ ਜਾ ਸਕਦੇ ਹੋ ਜਿਹੜਾ ਪਹਿਲਾਂ ਲੌਗਇਨ ਸੀਗਾ। ਅਤੇ ਇਸ ਤਰ੍ਹਾਂ ਤੁਸੀਂ ਆਪਣਾ YouTube ਦਾ ਖਾਤਾ ਨੰਬਰ, ਅਕਾਊਂਟ ਨੰਬਰ ਬਣਾ ਸਕਦੇ ਹੋ। ਬਾਕੀ ਜੇਕਰ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ।